ਆਹ ਵੀਡੀਓ ਵੇਖੋ ਮਿੱਤਰੋ, ਜੇ ਆਪਣੇ ਜਿਹੜਾ ਘਰੇ ਕਿਤੇ ਬੁਰਸ਼ ਦਾ ਡੰਡਾ ਜਿਹਾ ਟੁੱਟ ਜਾਂਦਾ ਇਹ 'ਚੋਂ ਜੋੜ ਤੋਂ, ਆਹ ਜਿਹੜੀ ਉੱਤੋਂ ਰਬੜ ਦੀ ਹੁੰਦੀ ਹੈ ਟੁੱਟ ਜਾਂਦੀ ਹੈ, ਤਾਂ ਆਪਾਂ ਕੀ ਕਰਨਾ, ਆਓ ਵੇਖਦੇ ਹਾਂ ਇਸ ਵੀਡੀਓ ਵਿੱਚ। ਤਾਂ ਇਸ ਵੀਡੀਓ 'ਚ ਇਹਨੇ ਸਭ ਤੋਂ ਪਹਿਲਾਂ ਸੈਂਚੇ 'ਚ ਇਹਨੂੰ ਫਿੱਟ ਕਰਕੇ ਉਹਨੇ ਆਰੀ ਨਾਲ, ਬਲੇਡ ਨਾਲ ਕੱਟ ਰਿਹਾ ਇਹਨੂੰ। ਜਿੱਥੇ ਚੂੜੀਆਂ ਲੱਗੀਆਂ ਸੀ ਇਹਦੀਆਂ ਗੋਲਾਈ 'ਚ, ਉੱਥੋਂ ਕੱਟ ਦਿੰਦਾ ਇਹ। ਇਸ ਤਰ੍ਹਾਂ ਕੱਟਣਾ ਗਾ ਅਸੀਂ, ਆਰੀ ਨਾਲ ਸਾਰਾ ਕੱਟ ਦੇਣਾ ਉਤਲਾ ਉਤਲਾ, ਜਿੱਥੇ ਚੂੜੀਆਂ ਲੱਗਾ ਹੁੰਦਾ, ਡੰਡਾ ਲੱਗਿਆ ਹੁੰਦਾ, ਸਾਫ਼ ਕਰ ਦੇਣਾ ਜਮਾਂ। ਉਹਨੇ ਬੋਤਲ ਲਿਆ ਸਟਿੰਗ ਦੀ, ਸਟਿੰਗ ਵਾਲੀ ਖਾਲੀ ਬੋਤਲ ਲਿਆ ਤੇ ਉਹਦਾ ਮੂੰਹ ਵੱਢਤਾ ਉੱਤੋਂ। ਇਸੇ ਤਰ੍ਹਾਂ ਤੁਸੀਂ ਵੀ ਆਰੀ ਦੇ ਬਲੇਡ ਨਾਲ ਉਹਦਾ ਮੂੰਹ ਵੱਢ ਲੈਣਾ। ਢੱਕਣ ਖੋਲ੍ਹ ਲਿਆ ਉਹਨੇ। ਇਸ ਤਰ੍ਹਾਂ ਤੁਸੀਂ ਕੋਈ ਬਾਸਲ ਲੈ ਆਉਣੀ ਆ, ਬਾਸਲ ਤੇ ਇੱਕ ਸਕਰੂ ਲੈ ਆਉਣਾ ਗਾ। ਬਾਸਲ ਤੇ ਸਕਰੂ ਲਿਆ ਕੇ ਉਹਨੇ ਬੁਰਸ਼ ਤੇ ਢੱਕਣ ਰੱਖ ਲਿਆ, ਵਿੱਚ ਬਾਸਲ ਰੱਖਤੀ ਇਹਨੇ। ਬਾਸਲ ਨਾਲ ਹੁਣ ਸਕਰੂ ਕੱਸ ਦੂਗਾ ਉੱਤੇ। ਵੇਖੋ ਕਿਸ ਤਰ੍ਹਾਂ ਇਹ ਤਿਆਰ ਕਰ ਰਿਹਾ ਦੁਬਾਰਾ ਇਹਨੂੰ। ਵੇਖੋ, ਬਾਸਲ ਤੇ ਸਕਰੂ ਕੱਸਤਾ ਢੱਕਣ ਲਾ ਕੇ ਬੋਤਲ ਦਾ। ਤੇ ਇਸ ਤੋਂ ਬਾਅਦ ਬੋਤਲ ਦਾ ਜਿਹੜਾ ਬਾਕੀ ਉਤਲਾ ਸੀਗਾ ਮੂੰਹ, ਉਹਦੇ ਚੜ੍ਹਾ ਕੇ ਸਾਈਜ਼ ਨਾਲ ਉਹਦੇ ਹਿਸਾਬ ਨਾਲ ਕੱਟ ਰਿਹਾ ਡੰਡੇ ਨੂੰ, ਲੱਕੜ ਦੇ ਡੰਡੇ ਨੂੰ। ਉਹ ਵੇਖੋ, ਵੱਢਤਾ ਉਹਨੇ ਮੂਹਰੋਂ। ਉਹ ਉੱਪਰ ਚੜ੍ਹ ਰਿਹਾ ਹੁਣ, ਦੇਖੋ ਉਹਦੇ ਉੱਪਰ ਚੜ੍ਹ ਗਿਆ। ਉਹ ਸਕਰੂ ਲਾਤਾ ਉਹਨੇ ਹੁਣ ਦੁਬਾਰਾ। ਇਸੇ ਤਰ੍ਹਾਂ ਤੁਸੀਂ ਕਰਨਾ ਗਾ ਤੇ ਦੁਬਾਰਾ ਤੁਸੀਂ ਵਰਤ ਸਕਦੇ ਹੋ ਬੁਰਸ਼ ਨੂੰ। ਦੋਨਾਂ ਪਾਸੇ ਸਕਰੂ ਲਾ ਤੇ ਬੋਤਲ ਦੇ ਮੂੰਹ ਦੇ। ਉਹ ਵੇਖੋ ਮਿੱਤਰੋ, ਹੁਣ ਇਹਨੂੰ ਉੱਤੇ ਵੇਖੋ ਚੂੜੀਆਂ ਕੱਸਤੀਆਂ। ਹੁਣ ਇਹਨੂੰ ਵੇਖੋ, ਢੱਕਣ ਲਾਤਾ। ਵੇਖੋ, ਬਣ ਗਿਆ ਨਾ? ਦੇਖੋ, ਇਹਦੇ ਨਾਲ ਤੁਸੀਂ ਖੋਲ੍ਹ ਵੀ ਸਕਦੇ ਹੋ ਤੇ ਦੁਬਾਰਾ ਇਹਨੂੰ ਕੱਸ ਵੀ ਸਕਦੇ ਹੋ। ਵੇਖੋ ਕਿਆ ਕਮਾਲ ਕੀਤਾ ਯਾਰ, ਵਧੀਆ। ਦੇਖੋ, ਇਸ ਤਰ੍ਹਾਂ ਤੁਸੀਂ ਦੁਬਾਰਾ ਇਹਨੂੰ ਵਰਤ ਸਕਦੇ ਹੋ। ਵੇਖ, ਵਧੀਆ ਬਣ ਗਿਆ ਵੇ। ਲੈ, ਕਿਵੇਂ ਮਰਜ਼ੀ ਪੋਚਾ ਲਾਈ ਚਲੋ ਥੱਲੇ। ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ।